ਦਿੱਤੀਆਂ, ਕਿਵੇਂ ਸਾਡੇ ਸਮਾਜ ਦੇ ਵਿੱਚ ਹੀ ਨਹੀਂ ਲੁੱਟ ਖਸੁੱਟ ਦਾ ਜਿਹੜਾ ਪ੍ਰਬੰਧ ਹੈ ਉਹ ਚੱਲਦਾ ਆਇਆ ਹੈ। ਪਹਿਲਾਂ ਨਾਲੋਂ ਕਿਤੇ ਜ਼ਿਆਦਾ ਲੁੱਟ ਖਸੁੱਟ ਹੈ ਜਿਹੜੀ ਉਹ ਵੱਧ ਰਹੀ ਹੈ। ਭਰਾਵੋ ਤੇ ਭੈਣੋ, ਗੱਲ ਸਾਮਰਾਜ ਦੀ ਚੱਲਦੀ ਹੈ। ਸਾਮਰਾਜ ਬਾਰੇ ਉਹ ਕੀ ਹੈ ਸਾਮਰਾਜ, ਕਿੱਥੇ ਰਹਿੰਦਾ ਉਹ ਸਾਮਰਾਜ, ਇਹਦੇ ਬਾਰੇ ਥੋੜ੍ਹਾ ਜਿਹਾ ਹੋਰ ਜਾਣਨ ਦੀ ਲੋੜ ਹੈ। ਬਲੈਤ ਦੀ ਧਰਤੀ ਦੇ ਉੱਤੋਂ ਉੱਠ ਕੇ ਆ ਸਾਡੇ ਮਹਾਨ ਭਾਰਤ ਦੇ ਉੱਤੇ ਲਗਾਤਾਰ ਢਾਈ ਸੌ ਤਿੰਨ ਸੌ ਸਾਲ ਅੰਗਰੇਜ਼ ਵਲਾਇਤ ਦੇ ਵਿੱਚੋਂ ਸੱਤ ਸਮੁੰਦਰ ਦੇ ਪਾਰ ਤੋਂ ਇੱਥੇ ਆ ਕੇ ਰਾਜ ਕਰਦੇ ਰਹੇ ਸਾਡੇ ਦੇਸ਼ ਦੇ ਅੰਦਰ। ਭਰਾਵੋ, ਥੋੜ੍ਹਾ ਜੇ ਤੁਸੀਂ ਚੁੱਪ ਕਰੋ ਤਾਂ ਮਿਹਰਬਾਨੀ ਹੈ। ਮੈਂ ਟਾਈਮ ਥੋੜ੍ਹਾ ਜਿਹਾ ਹੀ ਲਊਂਗਾ, ਬਹੁਤ ਬੁਲਾਰੇ ਬੋਲੇ ਨੇ, ਫਿਰ ਤੁਹਾਡਾ ਮਿਹਰਬਾਨੀ ਜੇ ਤੁਸੀਂ ਚੁੱਪ ਕਰੋਗੇ ਤਾਂ। ਭਰਾਵੋ, ਪੂਰੀ ਧਰਤੀ ਦੇ ਉੱਤੇ ਬਹੁਤ ਸਾਰੇ ਦੇਸ਼ਾਂ ਨੂੰ ਇਸ ਸਾਮਰਾਜ ਨੇ ਲੁੱਟਿਆ। ਆਹੀ ਸਾਮਰਾਜ ਜਿਹੜਾ ਤੁਹਾਡੀਆਂ ਫਸਲਾਂ, ਤੁਹਾਡੇ ਅਨਾਜ, ਤੁਹਾਡੇ ਜੰਗਲ, ਤੁਹਾਡੀਆਂ ਸੋਨੇ ਦੀਆਂ ਖਾਣਾਂ, ਚਾਂਦੀ ਦੀਆਂ ਖਾਣਾਂ, ਤੁਹਾਡੇ ਸਾਰੇ ਵਸੀਲੇ ਨੇ ਜਿਹੜੇ ਉਹ ਲੁੱਟ ਕੇ ਲੈ ਗਏ। ਅੱਜ ਉਹ ਇੰਨੀ ਤਾਕਤਵਰ ਸਾਮਰਾਜ ਜਿਹਨੂੰ ਆਪਾਂ ਕਹਿੰਦੇ ਆ, ਉਹ ਇੰਨਾ ਤਕੜਾ ਹੈ ਕਿ ਉਹਦੇ ਖਿਲਾਫ ਧਰਤੀ ਦੇ ਕਿਸੇ ਵੀ ਹਿੱਸੇ ਦੇ ਉੱਤੋਂ ਜੇ ਕੋਈ ਆਵਾਜ਼ ਉਠਾਉਂਦਾ ਹੈ, ਉਹਦੀ ਨਜ਼ਰ ਪੈਂਦੀ ਹੈ। ਜਿਵੇਂ ਇਰਾਕ ਦਾ ਸਦਾਮ ਹੁਸੈਨ ਉਹਨਾਂ ਦੀ ਨਜ਼ਰ ਦੇ ਵਿੱਚ ਆਇਆ, ਉਹ ਅੱਖਾਂ ਕੱਢਦਾ ਸੀ ਸਾਮਰਾਜੀਆਂ ਨੂੰ ਬਹਾਨਾ ਬਣਾ ਕੇ ਕਿ ਇਰਾਕ ਦੇ ਵਿੱਚ ਪਰਮਾਣੂ ਬੰਬ ਬਣਾਏ ਜਾ ਰਹੇ ਨੇ, ਇਸੇ ਕਰਕੇ ਉਸ ਨੂੰ ਜੰਗ ਲਾ ਕੇ ਖਤਮ ਕਰਤਾ। ਲੀਬੀਆ ਦਾ ਕਰਨਲ ਗਦਾਫੀ, ਬੰਗਲਾਦੇਸ਼ ਦਾ ਸ਼ੇਖ ਮੁਜੀਬੁਰ ਰਹਿਮਾਨ, ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਸਾਮਰਾਜੀਆਂ ਨੇ ਖਤਮ ਕਰਤੇ। ਭਰਾਵੋ, ਉਸੇ ਲੁੱਟ ਨੂੰ ਖਤਮ ਆਪਣਾ ਜਾਰੀ ਰੱਖਣ ਦੇ ਵਾਸਤੇ ਬਹੁਤ ਬੜੇ ਬੜੇ ਹਥਿਆਰ ਨੇ ਇਹਨਾਂ ਕੋਲ, ਐਟਮ ਬੰਬ ਨੇ, ਬਹੁਤ ਵੱਡੇ ਵੱਡੇ ਦੁਨੀਆ ਨੂੰ ਖਤਮ ਕਰਨ ਦਾ ਸਾਧਨ ਇਹਨਾਂ ਦੇ ਕੋਲ ਹੈ। ਐਡਾ ਤਕੜਾ ਇਹ ਸਾਮਰਾਜ, ਸਾਮਰਾਜ ਦੇ ਖਿਲਾਫ ਲੜਾਈ ਆ ਜਿਹੜੇ ਸ਼ਹੀਦਾਂ ਨੂੰ ਅਸੀਂ ਯਾਦ ਕਰਕੇ ਹਟੇ ਹਾਂ, ਅੱਜ ਸ਼ਰਧਾਂਜਲੀ ਦੇ ਕੇ ਹਟੇ ਹਾਂ, ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਨ੍ਹਾਂ ਨੂੰ ਅੱਜ ਤੋਂ ਚੁਰਾਨਵੇਂ ਸਾਲ ਪਹਿਲਾਂ, ਪੂਰੀ ਇੱਕ ਸਦੀ ਹੋਣ ਦੇ ਵਿੱਚ ਸਿਰਫ ਛੇ ਸਾਲ ਬਾਕੀ ਨੇ, ਇਹ ਨੌਜਵਾਨ ਫਾਂਸੀ ਦੇ ਉੱਤੇ ਚੜ੍ਹ ਗਏ। ਇਸ ਲੁੱਟ ਦੇ ਖਿਲਾਫ, ਇਹ ਸਮਾਜਵਾਦੀ ਜਿਹੜੀ ਇਨਸਾਨ ਹੱਥੋਂ ਇਨਸਾਨ ਦੀ ਹੋ ਰਹੀ ਲੁੱਟ ਨੂੰ ਖਤਮ ਕਰਾਉਣ ਦੇ ਲਈ, ਇਕੱਲੀ ਆਜ਼ਾਦੀ ਲਈ ਨਹੀਂ ਬਲਕਿ ਸਾਰੇ ਇਨਸਾਨਾਂ ਦੇ ਹੱਕਾਂ ਦੀ ਲੜਾਈ ਨੂੰ ਲੜਦੇ ਲੜਦੇ ਅੱਜ ਸਾਡੇ ਮਹਾਨ ਸ਼ਹੀਦ ਫਾਂਸੀ ਦੇ ਰੱਸਿਆਂ ਨੂੰ ਹੱਸ ਕੇ, ਹੌਸਲੇ ਦੇ ਨਾਲ ਚੁੰਮ ਕੇ ਫਿਰ ਫਾਂਸੀ ਦੇ ਉੱਤੇ ਚੜ੍ਹੇ ਨੇ। ਫਾਂਸੀ ਕੋਈ ਛੋਟੀ ਜਿਹੀ ਲਫ਼ਜ਼ ਨਹੀਂ। ਜਦੋਂ ਕੋਈ ਸੁਣਦਾ ਫਾਂਸੀ ਦਾ ਨਾਂ ਤਾਂ ਦਹਿਲਦਾ ਅਗਲਾ ਬਈ ਫਾਂਸੀ ਹੈ। ਭਰਾਵੋ, ਕਿਸੇ ਨੇ ਕਿਹਾ ਸੀ, "सरफरोशी की तमन्ना अब हमारे दिल में है, देखना है जोर कितना बाजुए कातिल में है।" ਮਿਰਜ਼ਾ ਇਕਬਾਲ ਨੇ ਲਿਖਿਆ, "शहीदों की चिताओं पे लगेंगे हर बरस मेले, वतन पे मिटने वालों का यही बाकी निशान होगा।" ਸੋ ਭਰਾਵੋ, ਸ਼ੁਕਰ ਹੈ ਤੁਸੀਂ ਇੰਨੇ ਕੁ ਚਾਹੇ ਆਏ ਹੋ ਇਹਨਾਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ, ਪਰ ਅਫਸੋਸ ਹੁੰਦਾ ਹੈ ਕਿ ਭਗਤ ਸਿੰਘ ਨੂੰ ਯਾਦ ਕਰਨ ਵਾਲਿਆਂ ਦੀ ਜਿਹੜੀ ਗਿਣਤੀ ਹੈ ਉਹ ਦਿਨੋਂ ਦਿਨ ਕਿਉਂ ਘਟ ਰਹੀ ਹੈ। ਫਿਕਰਮੰਦੀ ਹੈ ਇਸ ਗੱਲ ਦੀ। ਸਾਡੇ ਇੱਥੋਂ ਪ੍ਰੋਫੈਸਰ ਸਾਹਿਬ, ਲੈਕਚਰਾਰ ਜੀ ਨੇ ਬਹੁਤ ਵਧੀਆ ਕੀਮਤੀ ਵਿਚਾਰ ਦਿੱਤੇ ਤੇ ਬੜਾ ਪ੍ਰਭਾਵ ਛੱਡਿਆ ਉਹਨਾਂ ਗੱਲਾਂ ਨੇ। ਨਾਲ ਦੀ ਨਾਲ ਉਹਨਾਂ ਨੇ ਹੋਕਾ ਵੀ ਦਿੱਤਾ ਵੀ ਜੇ ਤੁਸੀਂ ਭਗਤ ਸਿੰਘ ਦੇ ਅਸਲੀ ਵਿਚਾਰਾਂ ਨੂੰ ਲਾਗੂ ਕਰਨਾ ਚਾਹੁੰਦੇ ਹੋ ਤਾਂ ਸਿਧਾਂਤਕ ਤੌਰ ਤੇ ਤਿਆਰ ਹੋਵੋ, ਅੰਦਰੋਂ ਤਿਆਰ ਹੋ ਜਾਓ। ਜੇ ਤੁਸੀਂ ਭਗਤ ਸਿੰਘ ਦੇ ਵਿਚਾਰਾਂ ਦੇ ਉੱਤੇ ਪਹਿਰਾ ਦੇਣਾ ਹੈ ਤਾਂ ਅੰਦਰੋਂ ਪਹਿਲਾਂ ਤਿਆਰ ਹੋ। ਜੇ ਇਹੋ ਜਿਹੇ ਜਿਹੜੇ ਆਪਣਾ ਆ ਜਿੰਨਾ ਇਕੱਠ ਇੱਥੇ ਹੈ, ਇੰਨਾ ਦਾ ਆਪਣਾ ਇੱਕ ਡੁਗਡੁਗੀ ਜਿਹੀ ਵਜਾਉਣ ਵਾਲਾ ਨਾ ਇੱਥੇ ਸਮਾਣੇ ਮਿੰਟ 'ਚ ਕਰ ਲੂਗਾ। ਸੋ ਭਰਾਵੋ, ਤੁਹਾਨੂੰ ਇਹੀ ਅਪੀਲ ਹੈ, ਕਿਸਾਨੋ, ਮਜ਼ਦੂਰੋ ਤੇ ਮੁਲਾਜ਼ਮੋ, ਕਿ ਇਕੱਠੇ ਹੋਣਾ ਜੇ। ਜੇ ਤੁਸੀਂ ਸਾਮਰਾਜ ਦੇ ਖਿਲਾਫ ਸੱਚੀਓ ਲੜਾਈ ਲੜਨੀ ਹੈ, ਸਭ ਤੋਂ ਪਹਿਲਾਂ ਆਪਣੇ ਵਿਚਾਰਾਂ ਨੂੰ ਮਜ਼ਬੂਤ ਕਰੋ। ਤਕੜੇ ਹੋ ਕੇ, ਇਹਨਾਂ ਵਿਚਾਰਾਂ ਦੇ ਨਾਲ ਲੈਸ ਹੋ ਕੇ, ਆਪਣੀਆਂ ਕਮਜ਼ੋਰੀਆਂ ਨੂੰ ਠੀਕ ਕਰਕੇ, ਮਜ਼ਬੂਤ ਏਕਾ ਉਸਾਰ ਕੇ ਮੈਦਾਨ ਵਿੱਚ ਆਉਂਗੇ ਤਾਂ ਕੁਛ ਨਾ ਕੁਛ ਬਣੂਗਾ। ਨਹੀਂ ਤਾਂ ਜਿਵੇਂ ਹੁਣ ਹੋ ਰਿਹਾ, ਕੱਲ੍ਹ ਆਓ ਸਾਡੇ ਭਰਾ ਆਪਣਾ ਖਨੌਰੀ ਬਾਰਡਰ ਦੇ, ਸ਼ੰਭੂ ਬਾਰਡਰ ਦੇ ਜੋ ਕੁਛ ਹੋਇਆ ਹੈ, ਇਹ ਸਾਰਿਆਂ ਨਾਲ ਹੋਣ ਲਈ ਤਿਆਰ ਹੈ। ਆ ਜਿਹੜੇ ਡਰਾਮੇਬਾਜ਼ ਨੇ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਅੱਜ ਖਟਕੜ ਕਲਾਂ ਤੇ ਚਲੇ ਗਏ। ਇਦੋਂ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਵੀ ਉੱਥੇ ਖਟਕੜ ਕਲਾਂ ਚਲਿਆ ਗਿਆ। ਉਹ ਕਹਿੰਦਾ ਮੈਂ ਵੀ ਭਗਤ ਸਿੰਘ ਦਾ ਵਾਰਸ ਹਾਂ, ਮੈਂ ਪੀਲੀ ਪੱਗ ਬੰਨ੍ਹ ਲਈ। ਇਹਨਾਂ ਗੱਲਾਂ ਨਾਲ ਇਹ ਲੋਕਾਂ ਦੇ ਸਾਰੇ ਕਿਰਦਾਰ ਨੰਗੇ ਹੋ ਰਹੇ ਨੇ ਤੁਹਾਡੇ ਸਾਹਮਣੇ, ਇਹਨਾਂ ਨੂੰ ਦੱਸਣ ਦੀ ਲੋੜ ਨਹੀਂ, ਜਨਤਾ ਸਭ ਕੁਝ ਜਾਣਦੀ ਹੈ। ਸੋ ਭਰਾਵੋ।